ਤੋਂ, ਜਿੱਥੇ ਕਿ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ ਐਲਾਨ ਕਰ ਦਿੱਤਾ ਗਿਆ ਹੈ। ਲੁਧਿਆਣਾ ਪੱਛਮੀ ਦੇ ਵਿੱਚ 19 ਜੂਨ ਨੂੰ ਹੁਣ ਵੋਟਾਂ ਪੈਣਗੀਆਂ। 23 ਜੂਨ ਨੂੰ ਜ਼ਿਮਨੀ ਚੋਣ ਜਿਹੜੀ ਹੈ ਕੀਤੀ ਜਾਏਗੀ, ਉਸ ਦਾ ਨਤੀਜਾ ਆਏਗਾ। ਕੱਲ ਤੋਂ ਭਰੀ ਜਾ ਸਕੇਗੀ ਨਾਮਜ਼ਦਗੀ। ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲੁਧਿਆਣੇ ਦੀ ਜਿਹੜੀ ਸੀਟ ਹੈ ਉਹ ਖਾਲੀ ਹੋ ਗਈ ਸੀ ਤੇ ਕੱਲ ਤੋਂ ਹੀ ਭਰੀ ਜਾ ਸਕੇਗੀ ਨਾਮਜ਼ਦਗੀ। ਕੱਲ ਤੋਂ ਨਾਮਜ਼ਦਗੀ ਜਿਹੜੀ ਹੈ ਉਹ ਭਰਨਗੇ ਜਿਹੜੇ ਨੇਤਾ ਨੇ, ਉਮੀਦਵਾਰ ਜਿਹੜੇ ਨੇ। ਤੇ ਤੁਹਾਨੂੰ ਦੱਸਦੇ ਕਿ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਹੋਈ ਸੀ। ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਉਸ ਦੇ ਤਰੀਕਾ ਦਾ ਐਲਾਨ ਜਿਹੜਾ ਹੋ ਚੁੱਕਿਆ ਹੈ। ਕੱਲ ਤੋਂ ਨਾਮਜ਼ਦਗੀ ਭਰੀ ਜਾਏਗੀ, 19 ਜੂਨ ਨੂੰ ਜਿਹੜਾ ਹੈ ਵੋਟਾਂ ਪੈਣਗੀਆਂ ਤੇ ਇਸ ਦੇ ਨਾਲ ਹੀ 23 ਜੂਨ ਨੂੰ ਜ਼ਿਮਨੀ ਚੋਣ ਦਾ ਨਤੀਜਾ ਵੀ ਆ ਜਾਏਗਾ ਤੇ ਕੱਲ ਤੋਂ ਨਾਮਜ਼ਦਗੀ ਜਿਹੜੀ ਹੈ ਭਰੀ ਜਾਏਗੀ। ਕੱਲ ਤੋਂ ਨਾਮਜ਼ਦਗੀ ਭਰੀ ਜਾਏਗੀ ਤੇ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਕਿ 19 ਤਰੀਕ ਨੂੰ ਜਿਹੜਾ ਹੈ ਵੋਟਾਂ ਪੈਣਗੀਆਂ ਨੇ। 19 ਜੂਨ ਨੂੰ ਵੋਟਾਂ ਪੈਣਗੀਆਂ, 23 ਜੂਨ ਨੂੰ ਨਤੀਜੇ ਵੀ ਜ਼ਿਮਨੀ ਚੋਣ ਦੇ ਸਾਹਮਣੇ ਆ ਜਾਣਗੇ। ਲੁਧਿਆਣਾ ਪੱਛਮੀ ਜ਼ਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ ਤੇ ਕੱਲ ਤੋਂ ਨਾਮਜ਼ਦਗੀ ਜਿਹੜੀ ਹੈ ਉਹ ਭਰੀ ਜਾ ਸਕੇਗੀ। ਸਾਡੇ ਨਾਲ ਸਾਡੇ ਸਹਿਯੋਗੀ ਕਮਲ ਜੁੜੇ ਹੋਏ ਨੇ, ਉਹਨਾਂ ਤੋਂ ਤਮਾਮ ਜਾਣਕਾਰੀ ਲਵਾਂਗੇ। ਕਮਲ, ਲੁਧਿਆਣੇ ਪੱਛਮੀ ਦੇ ਵਿੱਚ ਹੁਣ ਜ਼ਿਮਨੀ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ, ਤਰੀਕਾ ਦਾ ਐਲਾਨ ਕਰ ਦਿੱਤਾ ਗਿਆ। ਹੁਣ ਕਿਸ ਤਰੀਕੇ ਦੀ ਸਿਆਸੀ ਹਲਚਲ ਜਿਹੜੀ ਹੈ ਲੁਧਿਆਣੇ ਦੇ ਵਿੱਚ ਵੇਖਣ ਨੂੰ ਮਿਲੇਗੀ?
ਜੀ ਬਿਲਕੁਲ ਅੰਜਲੀ, ਤੁਸੀਂ ਜਿਸ ਤਰ੍ਹਾਂ ਕਿਹਾ ਹੈਗਾ ਕਿ ਸਿਆਸੀ ਹਲਚਲ ਜਿਹੜੀ ਹੈਗੀ ਦੇਖਣ ਨੂੰ ਮਿਲੇਗੀ। ਬਿਲਕੁਲ ਹੁਣ ਇਲੈਕਸ਼ਨ ਦੇ ਉੱਤੇ ਸਾਰੀਆਂ ਪਾਰਟੀਆਂ ਜਿਹੜਾ ਨਾ ਆਪਣਾ ਜ਼ੋਰ ਲਗਾਉਣਗੀਆਂ, ਕਿਉਂਕਿ ਜਿਮਨੀ ਚੋਣ ਹੈਗੀ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕੋਸ਼ਿਸ਼ ਹੋਏਗੀ ਕਿ ਇਹ ਸੀਟ ਕੱਢੀ ਜਾਵੇ, ਕਿਉਂਕਿ ਸਿਆਸਤ ਇਸ ਸੀਟ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਬੇਹੱਦ ਗਰਮ ਹੈ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਨੂੰ ਇਹ ਸੀਟ ਜਿਹੜੀ ਹੈ ਜਿੱਤਣੀ ਪਏਗੀ। ਮਰਹੂਮ ਜਿਹੜੇ ਇਸ ਸੀਟ ਤੋਂ ਵਿਧਾਇਕ ਸੀਗੇ ਗੋਗੀ, ਅਚਾਨਕ ਉਹਨਾਂ ਦਾ ਦੇਹਾਂਤ ਹੋਣ ਤੋਂ ਬਾਅਦ ਇਹ ਸੀਟ ਜਿਹੜੀ ਹੈ ਖਾਲੀ ਹੋਈ ਸੀਗੀ। ਉਸ ਤੋਂ ਬਾਅਦ ਜਿਮਨੀ ਚੋਣ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਔਰ ਰਾਜ ਸਭਾ ਸਾਂਸਦ ਸੰਜੀਵ ਅਰੋੜਾ ਜਿਹੜੇ ਨੇ, ਇਹਨਾਂ 'ਚ ਮੁਕਾਬਲਾ ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ। ਅੰਜਲੀ, ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਏਗਾ, 23 ਤਰੀਕ ਨੂੰ, 23 ਜੂਨ ਨੂੰ ਜਿਹੜੇ ਇਹਦੇ ਨਤੀਜੇ ਵੀ ਸਾਹਮਣੇ ਆ ਜਾਣਗੇ। ਅੰਜਲੀ,
ਆਖਰੀ ਤਰੀਕ ਕੀ ਦੱਸੀ ਜਾ ਰਹੀ ਹੈ ਕਮਲ ਨਾਮਜ਼ਦਗੀ ਭਰਨ ਦੀ?
ਦੇਖੋ, 19 ਤਰੀਕ ਹੈਗੀ ਹੈ ਜਿਹੜੀ ਡਿਕਲੇਅਰ ਕੀਤੀ ਹੈਗੀ ਹੈ। ਉਸ ਤੋਂ ਬਾਅਦ ਨਾਮਜ਼ਦਗੀ ਜਿਹੜੀ ਹੈ ਤੁਹਾਨੂੰ 3 ਦਿਨ ਦੇ ਅੰਦਰ ਜਿਹੜੀ ਹੈ ਸਾਰੇ ਭਰ ਦੇਣਗੇ, ਕਿਉਂਕਿ ਤਿੰਨ ਹੀ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਜ਼ਿਆਦਾ ਦਿਖਾਈ ਦੇ ਰਹੇ ਨੇ, ਚਾਹੇ shiromani akali dal ਦੀ ਗੱਲ ਕਰ ਲਈਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜਾਂ ਕਾਂਗਰਸ, ਕਿਉਂਕਿ ਇੱਥੋਂ ਅਕਾਲੀ ਦਲ ਨੇ ਜਿਹੜਾ ਹੈਗਾ ਐਡਵੋਕੇਟ ਘੁੰਮਣ ਸਾਹਿਬ ਨੂੰ ਜਿਹੜਾ ਇਲੈਕਸ਼ਨ ਲਈ ਉਤਾਰਿਆ ਹੈਗਾ, ਲੇਕਿਨ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਮੁੱਖ ਕੈਂਡੀਡੇਟ ਦੇ ਤੌਰ ਤੇ ਦਿਖਾਈ ਦੇ ਰਹੇ ਨੇ। ਲੇਕਿਨ ਅੰਜਲੀ, ਇੱਥੇ ਵੀ ਇੱਕ ਬਹੁਤ ਬੜੀ ਗੱਲ ਹੈਗੀ ਹੈ, ਕਾਂਗਰਸ ਦੇ ਵਿੱਚ ਵੀ ਜਿਹੜੀ ਫੁੱਟ ਦਿਖਾਈ ਦੇ ਰਹੀ ਹੈਗੀ ਆ। raja warring ਜਿਹੜੇ ਕਾਂਗਰਸ ਦੇ ਪ੍ਰਧਾਨ ਵੀ ਨੇ ਔਰ ਲੁਧਿਆਣਾ ਤੋਂ ਸਾਂਸਦ ਵੀ ਨੇ, ਉਹ ਕਿਤੇ ਨਾ ਕਿਤੇ ਨਦਾਰਦ ਦਿਖ ਰਹੇ ਨੇ ਅੰਜਲੀ।
ਲੇਕਿਨ ਲੋਕ ਸਭਾ ਚੋਣਾਂ ਦੇ ਵਿੱਚ ਤਾਂ ਦੇਖਿਆ ਜਾਏ ਤਾਂ ਕਾਂਗਰਸ ਨੂੰ ਲੁਧਿਆਣੇ ਤੋਂ ਫਾਇਦਾ ਹੋਇਆ ਸੀ।
ਦੇਖੋ, ਬਿਲਕੁਲ ਕਾਂਗਰਸ ਉਸ ਵਕਤ ਜਿਹੜਾ ਫਾਇਦਾ ਹੋਇਆ ਸੀ, ਬਹੁਤ ਸਾਰੀਆਂ ਗੱਲਾਂ ਵੀ ਉਸ ਵਕਤ ਉੱਠੀਆਂ ਸੀਗੀਆਂ ਕਿ ਜਿਹੜੇ raja warring ਨੂੰ ਲੁਧਿਆਣਾ ਕਿਉਂ ਲਿਆਂਦਾ ਗਿਆ ਹੈਗਾ। ਉਸ ਵਕਤ ਵੀ ਭਾਰਤ ਭੂਸ਼ਣ ਆਸ਼ੂ ਜਿਹੜੇ ਨਾਰਾਜ਼ ਦਿਖਾਈ ਦਿੱਤੇ ਸੀ, ਲੇਕਿਨ ਹੁਣ ਇਸ ਵਾਰ ਤਾਂ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਕਿਸੇ ਵੀ ਕੰਪੇਨ ਦੇ ਅੰਦਰ raja warring ਜਿਹੜੇ ਨੇ ਦਿਖਾਈ ਨਹੀਂ ਦਿੱਤੇ ਔਰ ਭਾਰਤ ਭੂਸ਼ਣ ਆਸ਼ੂ ਤਾਂ ਖੁੱਲ੍ਹ ਕੇ ਬੋਲ ਰਹੇ ਨੇ। ਹਾਲਾਂਕਿ ਵਾਈਸ ਪ੍ਰੈਜ਼ੀਡੈਂਟ ਨੇ ਪੰਜਾਬ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਉਸ ਦੇ ਬਾਵਜੂਦ ਇਹ ਲੜਾਈ ਹੁਣ ਖੁੱਲ੍ਹ ਕੇ ਦਿਖਾਈ ਦੇ ਰਹੀ ਹੈ ਅੰਜਲੀ।
ਬਿਲਕੁਲ, ਤੇ ਕਿਤੇ ਨਾ ਕਿਤੇ ਜਨਤਾ ਲੁਧਿਆਣੇ ਦੀ ਜਿਹੜੀ ਉਹਨਾਂ ਦੇ ਵੱਲੋਂ ਵੀ ਵਿੱਚ ਤੁਸੀਂ ਦੇਖਿਆ ਹੋਵੇਗਾ, ਬੀਤੇ ਦਿਨੀ ਇੱਕ ਰੋਸ ਮਾਰਚ ਵੀ ਕੱਢਿਆ ਗਿਆ ਸੀ, ਰੋਸ ਦਿਖਾਇਆ ਜਾ ਰਿਹਾ ਸੀ ਕਿ ਕਦੇ ਲੁਧਿਆਣੇ ਦੇ ਵਿੱਚ ਉਹ ਨਜ਼ਰ ਨਹੀਂ ਆਉਂਦੇ ਨੇ।
ਦੇਖੋ, ਪੋਸਟਰ ਤੱਕ ਲੱਗ ਗਏ ਸੀਗੇ raja warring ਦੇ ਕਿ ਜਿਹੜੇ ਨੇ ਗੁੰਮਸ਼ੁਦਾ ਨੇ, ਸਾਂਸਦ ਨੇ ਲੁਧਿਆਣਾ ਦੇ, ਲੇਕਿਨ ਲੁਧਿਆਣਾ ਦੀ ਗੱਲ ਕਰੀਏ ਤਾਂ ਕਿਸੇ ਵੀ ਵਿਕਾਸ ਕਾਰਜ ਦਾ ਉਦਘਾਟਨ ਉਹਨਾਂ ਵੱਲੋਂ ਨਹੀਂ ਕੀਤਾ ਗਿਆ।
ਬਿਲਕੁਲ,
ਹਾਲਾਂਕਿ ਇੱਕ ਸੈਂਟਰ ਦਾ ਜਿਹੜਾ ਉਦਘਾਟਨ ਸੀਗਾ ਰੇਲਵੇ ਦਾ, ਉਹਦੇ ਵਿੱਚ ਇਹਨਾਂ ਨੇ ਆਪਣੀ ਸਿਆਸਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਸੀ, ਲੇਕਿਨ ਖੁਦ ਇਹਨਾਂ ਦੀ ਪਾਰਟੀ ਦੇ ਜਿਹੜੇ ਵਾਈਸ ਪ੍ਰਧਾਨ ਵੀ ਨੇ ਤੇ ਜਿਮਨੀ ਚੋਣ ਦੇ ਉਮੀਦਵਾਰ ਵੀ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਸਾਰੀ ਇਹ ਸਿਆਸਤ ਹੀ ਪਲਟ ਕੇ ਰੱਖ ਦਿੱਤੀ ਸੀ। ਇਸ ਲਈ ਮੈਂ ਕਹਿ ਰਿਹਾ ਹੈਗਾ ਕਿ ਮੁਕਾਬਲਾ ਭਾਰਤ ਭੂਸ਼ਣ ਆਸ਼ੂ ਦੀ ਪਰਸਨਲ ਤੌਰ ਤੇ ਦੇਖਿਆ ਜਾਵੇ, ਕਾਂਗਰਸ ਦੇ ਤੌਰ ਤੇ ਨਹੀਂ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਉਹ ਕਾਂਗਰਸ ਦੀ ਸੀਟ ਤੇ ਇਲੈਕਸ਼ਨ ਲੜਦੇ ਹੋਏ ਨਜ਼ਰ ਆਏ, ਕਿਉਂਕਿ ਕਾਂਗਰਸ ਦਾ ਕੋਈ ਵੀ ਵੱਡਾ ਚਿਹਰਾ ਉਹਨਾਂ ਦੇ ਨਾਲ ਦਿਖਾਈ ਨਹੀਂ ਦੇ ਰਿਹਾ। ਅੰਜਲੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕਮਲ ਤਮਾਮ ਜਾਣਕਾਰੀ ਦੇ ਲਈ। ਤੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ